ਜਦੋਂ ਮੈਂ ਆਹ ਘਰ ਬਣਾਉਣ ਲੱਗਿਆ ਸੀ ਨਾ, ਤਾਂ ਲੋਕ ਪਤਾ ਕੀ ਕੀ ਗੱਲਾਂ ਕਰਦੇ ਸੀ। ਲਿਆ ਕੈਮਰਾ ਅੱਗੇ। ਬਾਬੇ, ਤੂੰ ਇੱਥੇ ਪੋਰਚ ਕਾਹਤੋਂ ਨਹੀਂ ਬਣਾਇਆ ਯਾਰ? ਪੋਰਚ ਤੇ ਕਿੰਨਾ ਖਰਚਾ ਆਉਂਦਾ? ਇੱਕ ਤਾਂ ਥੰਮਲਾ ਲੱਗਣਾ ਸੀ ਇੰਨਾ ਕੁ, ਸਵਾ ਬਾਏ ਸਵਾ ਦਾ, ਉਹਦੇ ਵਿੱਚ 500 ਇੱਟ ਲੱਗਣੀ ਸੀ, 2500 ਦੀ ਇੱਟ ਲੱਗਣੀ ਸੀ, ਇਹ 500 ਦਾ ਮਸਾਲਾ ਲੱਗਣਾ ਸੀ, 500 ਦੀ ਇੱਕ ਦਿਹਾੜੀ ਲੱਗਣੀ ਸੀ, ਜਾਂ ਉੱਤੇ ਇੱਥੇ ਲੈਂਟਰ ਜਾ ਪਾਉਣਾ ਸੀ। ਸਾਰਾ 25-30 ਹਜ਼ਾਰ ਦਾ ਖਰਚਾ ਸੀ। ਬਾਬੇ, ਮੀਂਹ ਕਣੀ 'ਚ ਕੋਈ ਗੱਡੀ, ਸਕੂਟਰ, ਮੋਟਰਸਾਈਕਲ ਅੰਦਰ ਲੱਗ ਜਾਂਦਾ, ਤਾਂ ਪੋਰਚ ਤਾਂ ਬਣਾਉਣਾ ਸੀ ਬਾਬਾ, ਇਹਦੇ ਕਿੰਨਾ ਖਰਚਾ ਸੀ? ਬਾਬੇ ਯਾਰ, ਤੈਂ ਪੌੜੀਆਂ ਬਾਹਰ ਦੀ ਕਾਹਤੋਂ ਚੜ੍ਹਾਤੀਆਂ? ਪੌੜੀਆਂ ਤਾਂ ਲੋਕ ਯਾਰ ਅੰਦਰ ਦੀ ਚੜ੍ਹਾਉਂਦੇ ਹੁੰਦੇ ਨੇ। ਅੰਦਰ ਕਿੰਨਾ ਕੁ, ਤੂੰ ਐਂ ਸੋਚ, ਇੱਥੋਂ ਵੀ ਪੌੜੀਆਂ ਬਾਹਰ ਦੀ ਚੜ੍ਹੀਆਂ ਨੇ, ਅੰਦਰ ਵੀ ਪੌੜੀਆਂ ਚੜ੍ਹਨੇ ਸੀ, ਉਹੀ ਪੌੜੇ ਸੀ, ਉਹੀ ਸੀਮਿੰਟ ਬਾਜਰੀ ਸੀ। ਉੱਤੇ ਕਿੰਨਾ ਖਰਚਾ ਸੀ? ਉੱਤੇ ਇੰਨੀ ਕੁ ਚੌੜੀ ਮਮਟੀ ਬਣਾਉਣੀ ਸੀ, ਉਹ ਵੀ 5 ਇੰਚੀ ਕੰਧ ਇੱਟਾਂ, ਉਹਦੇ ਵੀ ਇੱਕ ਪਾਸੇ ਗੇਟ ਆ ਜੇ, ਇੱਕ ਪਾਸੇ ਮੋਰੀ ਰੱਖ ਦਿੰਦਾ। ਗੇਟ ਵੀ ਤੇਰਾ ਆਹੀ ਟੁੱਟਿਆ ਸਰ ਜਾਂਦਾ ਪੁਰਾਣੇ ਘਰ ਦਾ। ਉਹੀ ਪੌੜੀਆਂ ਬਾਹਰ ਦੇ ਚੜ੍ਹਾਤੇ, ਸਾਰਾ 25, 30, 10-20 ਹਜ਼ਾਰ ਦਾ ਖਰਚਾ ਹੋਣਾ ਸੀ। ਬਾਬੇ, ਤੈਂ ਜੰਗਲਾ ਲੋਹੇ ਦਾ ਕਾਹਤੋਂ ਲਵਾਤਾ ਯਾਰ? ਹੈਂ, ਲੋਹੇ ਦਾ ਕਾਹਤੋਂ ਲਵਾਉਂਦਾ? ਜਾਂ ਤਾਂ ਤੂੰ ਆਹ ਸ਼ੀਸ਼ੇ ਦਾ ਲਵਾਉਂਦਾ ਜਾਂ ਸਟੀਲ ਦਾ ਲਵਾਉਂਦਾ। ਲੋਹੇ ਦਾ ਲਾ ਕੇ ਤੇ ਕਿੰਨੇ ਕੁ ਪੈਸੇ ਬਚਾ ਲਏ? 80 ਰੁਪਏ ਦਾ ਘੱਟੋ ਘੱਟ ਮੈਨੂੰ ਲੱਗਦਾ ਲੋਹਾ ਹੋਊ। ਇਹ ਤੇਰਾ ਕੁਇੰਟਲ ਦਾ ਜੰਗਲਾ 8000 ਦਾ, ਸਟੀਲ ਦਾ ਪਾ ਕੇ 4000 ਰੁਪਏ ਵੈਸੇ ਸਟੀਲ ਦਾ ਲਵਾ ਲੈਂਦਾ, ਪਾ ਕੇ 4000 ਰੁਪਏ ਹੋਰ ਪਿੱਛੇ 18,000 ਦਾ ਸ਼ੀਸ਼ੇ ਦਾ ਲਵਾ ਲੈਂਦਾ। ਧੱਕ ਵੀ ਤੇਰੀ ਪੈਂਦੀ ਫੁੱਲ। ਬਾਬੇ, ਤੇ ਇੱਥੇ ਇੰਟਰਲੌਕ ਕਾਹਤੋਂ ਲਵਾਤੀ ਯਾਰ? ਪਤੰਦਰਾ, ਤੂੰ ਇੰਟਰਲੌਕ ਲਵਾਤੀ ਯਾਰ। ਇੰਟਰਲੌਕ ਕੌਣ ਲਵਾਉਂਦਾ? ਇੱਥੇ ਨਿਉਆਂ 'ਚ ਪਾਣੀ ਪਈ ਜਾਂਦਾ, ਕੌਣ ਲਵਾਉਂਦਾ ਇੰਟਰਲੌਕ? ਇੰਟਰਲੌਕ ਤੇ ਤੂੰ ਇੰਟਰਲੌਕ ਲਵਾਈਏ ਨਾ, ਮੈਨੂੰ ਕਹਿੰਦੇ ਲੋਕ, ਆਹ ਫੁੱਟ ਆ, ਆਹ ਫੁੱਟ 11 ਰੁਪਏ, 11 ਰੁਪਏ, 11, 33 ਰੁਪਏ ਫੁੱਟ ਪੈ ਗਈ। ਤੂੰ ਪੱਥਰ ਲਾਉਂਦਾ ਪਤੰਦਰਾ, ਭੁੱਚੋ ਮੰਡੀ ਜਾਂਦਾ, 66-67 ਰੁਪਏ ਪੱਥਰ ਪੈਂਦਾ। ਇਹ ਤੋਂ ਸਾਰਾ 50% ਵੱਧ ਖਰਚਾ ਆਉਂਦਾ। ਇਹ ਵੀ ਤੈਨੂੰ 50,000 ਦੇ ਪੈ ਗਿਆ, ਥੱਲੇ ਰੂੜੀ ਕੁੱਟੀ ਗਿਆ ਹੋਵੇਗਾ। ਇਹ ਵੀ 50,000 ਦੇ ਪੈ ਗਿਆ, ਨਾਲੇ ਧੱਕ ਨਹੀਂ ਇੱਥੇ ਤੂੰ ਪੱਥਰ ਲਾਉਂਦਾ, ਵਿੱਚ ਚਿੱਟੀ ਜਿਹੀ ਪੱਟੀ ਪਾਉਂਦਾ, ਜਿਹੜਾ ਬੰਦਾ ਐ ਖੜਦਾ, ਯਾਰ ਪੱਥਰ ਲੱਗਾ, ਆਹਾ, ਪੋਰਚ ਤੇ ਲਾਈਟ ਪੈਂਦੀ, ਗੱਡੀ ਖੜੀ ਹੁੰਦੀ ਤੇ ਜੰਗਲੇ 'ਚ ਚਮਕਦਾ, ਪੌੜੀਆਂ ਤੇਰੇ ਅੰਦਰ ਦੀ ਹੁੰਦੀ, ਇੱਥੇ ਸੀਨਰੀ ਸਾਨਰੀ ਬਣਾਈ ਹੁੰਦੀ, ਸਾਰਾ 50,000 ਦਾ ਖਰਚਾ ਹੋਣਾ ਸੀ। ਮਿੱਤਰੋ, ਇਹ ਨੇ ਲੋਕਾਂ ਦੀਆਂ ਗੱਲਾਂ। ਲੋਕ ਤੁਹਾਨੂੰ ਸਲਾਹਾਂ ਦਿੰਦੇ ਨੇ, ਸਾਥ ਨਹੀਂ ਦਿੰਦੇ। ਮੈਂ ਇੱਕ ਗੱਲ ਕਹਿਣਾ, ਆਪਦੀ ਅਕਲ ਤੇ ਦੂਜੇ ਦਾ ਪੈਸਾ ਹਰੇਕ ਨੂੰ ਵੱਡੇ ਹੀ ਲੱਗਦਾ ਹੁੰਦਾ। ਇਸ ਲਈ ਕਿਸੇ ਨੂੰ ਮਤਲਬ ਕਿ ਸਲਾਹ ਨਾ ਦਿਓ, ਉਹਨੂੰ ਪਹਿਲਾਂ ਜਾ ਕੇ ਪੁੱਛੋ ਵੀ ਤੇਰੇ ਕੋਲੇ ਸਾਥ ਦੇਣਾ ਜਿਹੜਾ ਮੈਂ ਮੰਗ ਕਰਦਾ, ਉਹ ਪੈਸਾ ਹੈਗਾ ਇੰਨਾ ਕੁ? ਮਿੱਤਰੋ, ਕੰਮ ਕਰਨ ਨੂੰ ਕਿਹਦਾ ਜੀ ਨਹੀਂ ਕਰਦਾ ਹੁੰਦਾ? ਮੇਰਾ ਕਿਹੜਾ ਜੀ ਨਹੀਂ ਕਰਦਾ? ਤੁਸੀਂ ਪੱਥਰ ਦੀ ਗੱਲ ਕਰਦੇ, ਮੈਂ ਤਾਂ ਵੱਡੇ ਹੀ ਲਿਆਉਂਦਾ ਕਜਾਰਿਆਂ, ਮੈਂ ਤਾਂ ਉੱਥੋਂ ਮਕਰਾਣੇ ਜਾਂਦਾ, ਪੁੱਛੋ ਕੀ ਆ, ਮਕਰਾਣਾ ਤੇ ਵੀ ਤਕੜਾ ਕੰਮ ਆ। ਮਕਰਾਣੇ ਜਾਂਦਾ ਪੱਥਰ ਲੈਣ, ਕਿੰਨਾ ਮਰਜ਼ੀ ਕੁਛ ਲਾ ਲਓ। ਇਸ ਲਈ ਲੋਕ ਸਲਾਹਾਂ ਦਿੰਦੇ ਨੇ, ਸਾਥ ਨਹੀਂ ਦਿੰਦੇ। ਇਹ ਸਾਰਾ ਕਹਿਣ ਦੀਆਂ ਗੱਲਾਂ ਨੇ ਵੀ ਆਹ ਜੰਗਲਾ ਆ ਲਾਂਦਾ, 4000 ਦਾ ਖਰਚਾ ਪੈਂਦਾ। ਜਦੋਂ ਜਾਂ ਤਾਂ ਵਾਹ ਪਏ ਤੋਂ ਜਾਣੀ ਜਾਂ ਰਾਹ ਪਏ ਤੋਂ ਜਾਣੀ ਹੈ, ਉਹਦੇ ਬੰਦੇ ਨੂੰ ਬਾਅਦ ਚ ਪਤਾ ਲੱਗਦਾ ਹੁੰਦਾ ਵੀ ਸ਼ੀਸ਼ੇ ਦਾ ਜੰਗਲਾ ਲਾ ਕੇ ਪੰਗੇ ਲੈ ਲਿਆ ਯਾਰ। ਜੰਗਲੇ ਦਾ ਸ਼ੀਸ਼ਾ ਲਾਉਣ ਦੇ ਵੇਲੇ ਇੱਕ ਤਿੜ ਗਿਆ ਸ਼ੀਸ਼ਾ ਜਾਂ ਦੁਬਾਰੇ ਪੁੱਛਣ ਗਿਆ, ਉਹ ਕਹਿੰਦਾ 80 ਰੁਪਏ ਸਕੁਏਅਰ ਫੁੱਟ ਲਊਂਗਾ, 10 ਫੁੱਟ ਐਂ ਨੂੰ ਸੀ, 5, 2 ਫੁੱਟ ਐਂ ਨੂੰ ਸੀ, 2000 ਹੋਰ ਖਰਚਾ ਹੋ ਗਿਆ। ਤਾਂ ਜਦੋਂ ਬਾਅਦ ਚ ਬਿੱਲ ਬਣਦਾ ਨਾ, ਫੇਰ ਪਤਾ ਲੱਗਦਾ। ਮੈਂ ਇਹ ਗੱਲ ਕਹਿਣਾ, ਲੋਕ ਮੈਨੂੰ ਇੱਕ ਕਮੈਂਟ ਕਰਦੇ ਨੇ ਵੀ ਤੂੰ ਕੋਠੀਆਂ ਪਾਉਣ ਨੂੰ ਰੋਕਦਾ, ਘਰਾਂ ਤੇ ਪੈਸਾ ਲਾਉਣ ਨੂੰ ਰੋਕਦਾ। ਖੁੱਲ੍ਹ ਕੇ ਲਾਓ ਜੇ ਤਾਂ ਤੁਹਾਡੇ ਕੋਲ ਨੇ, ਕੋਲ ਨੇ ਪੈਸੇ ਤਾਂ ਕੋਠੀ ਵੱਡ ਪਾਓ, ਵਿਆਜ ਤੇ ਚੱਕ ਕੇ ਪੈਸੇ ਨਾ ਲਾਓ।
ਇਹ ਮੈਨੂੰ ਗੱਲ ਜਮਾਂ ਪੱਕੀ ਪਤਾ ਕਿ ਨਾ ਅਗਲਾ ਖਰਚਾ ਐਂ ਜੇ ਦੇਖ ਕੇ ਬੈਠਦਾ ਹੁੰਦਾ, ਇੰਨੇ ਕੁ ਦੇ ਪੌੜੀਆਂ ਲੱਗ ਗਏ, ਇੰਨੇ ਕੁ ਦਾ ਜੰਗਲ। ਇਹ ਹਿਸਾਬ ਨਾਲ ਨਹੀਂ, ਜਿਹਦੇ ਲੱਗੇ ਉਹਦੇ ਜਾ ਕੇ ਪੁੱਛੋ, ਉਹਨੂੰ ਪਤਾ ਪੁੱਛੋ ਵੀ ਕਿੰਨਾ ਖਰਚਾ ਆਇਆ। ਲੋਕਾਂ ਨੇ ਆਹ ਮੇਰੇ ਕੰਮ ਦਾ ਖਰਚਾ, ਜਿੱਥੇ ਪੋਰਚ ਸੀ, ਇੱਥੇ ਸੀਸੇ ਦਾ ਜੰਗਲਾ ਸੀ, ਆਹ ਪੌੜੀਆਂ ਅੰਦਰ ਦੀਆਂ ਤੀ, ਪੱਥਰ ਦਾ ਸਾਰਾ 50,000 ਕਿਹਾ ਜੀ, ਵੱਧ ਖਰਚਾ ਆਉਂਦਾ। 50 ਕੁ ਨਹੀਂ, 3 ਲੱਖ ਰੁਪਏ ਚਾਹੀਦਾ ਸੀ। ਜਾਂ ਫਿਰ ਤੁਸੀਂ ਮੋਹ ਕਰਦੇ ਹੋ, ਐਂ ਕੋਈ ਬੰਦਾ ਲੈ ਕੇ 3 ਲੱਖ ਰੁਪਏ ਮਾਰਦਾ, ਚਾਰ ਬੰਦੇ ਨੇ ਰਾਇ ਚੱਕ 3 ਲੱਖ ਰੁਪਇਆ, ਰਹਿੰਦੀ ਜ਼ਿੰਦਗੀ 'ਚ, ਸਾਰੀ ਜ਼ਿੰਦਗੀ 'ਚ ਜਦੋਂ ਮਰਜ਼ੀ ਮੋੜਦੀ, ਕਦੇ 20,000, ਕਦੇ 10,000, ਕਦੇ ਤੇਥੋਂ ਮੰਗਦੇ ਨਹੀਂ। 6 ਮਹੀਨੇ ਬਾਅਦ ਮੋੜਨਾ 6 ਨੂੰ ਮੋੜਨੀ, ਸਾਲ ਬਾਅਦ ਮੋੜਨਾ ਸਾਲ ਨੂੰ ਮੋੜਨੀ, ਕਦੇ ਨਹੀਂ ਮੰਗਦੇ। ਕੋਈ ਵਿਆਜ ਨਹੀਂ, ਕੋਈ ਜ਼ਬਰਦਸਤੀ ਨਹੀਂ, ਕੋਈ ਧੱਕਾ ਨਹੀਂ ਹੋਊਗਾ ਤੇਰੇ ਨਾਲ। ਪਰ ਸਾਡੇ ਦਿਲ ਦੀ ਤਮੰਨਾ ਵੀ ਤੂੰ ਪੌੜੀਆਂ ਅੰਦਰ ਦੀ ਚੜਾ, ਇੱਥੇ ਪੋਰਚ ਨੂੰ ਆ ਜੰਗਲ ਦੇ ਸੀਸੇ ਚੜਾ ਤੇ ਇੰਟਰਲੌਕ ਦੀ ਥਾਂ ਤੇ ਪੱਥਰ ਲਵਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਪਰ ਐਂ ਕੋਈ ਨਹੀਂ ਕਹਿੰਦਾ ਕਿਉਂਕਿ ਲੋਕ ਸਲਾਹਾਂ ਦਿੰਦੇ ਨੇ, ਸਾਥ ਨਹੀਂ ਦਿੰਦੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।